ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਮੈਂ ਚੰਡੀਗੜ੍ਹ ਬੱਚਿਆਂ ਦੇ ਹਸਪਤਾਲ ਕੋਟਕਪੂਰੇ ਤੋਂ ਡਾਕਟਰ ਰਵੀ ਬੰਸਲ ਤੁਹਾਡੇ ਨਾਲ ਇੱਕ ਬੜੀ ਜ਼ਰੂਰੀ ਗੱਲ ਅੱਜ ਸਾਂਝੀ ਕਰਨਾ ਚਾਹੁੰਦਾ ਹਾਂ। ਮੈਂ ਦੇਖ ਰਿਹਾ ਕਿ ਜਦੋਂ ਵੀ ਸਾਡੇ ਕੋਲ ਬੱਚਾ ਆਉਂਦਾ ਹਸਪੀਟਲ ਦੇ ਵਿੱਚ ਕੋਟਕਪੂਰੇ, ਤਾਂ ਕਈ ਵਾਰੀ ਉਹ ਬੱਚਾ ਰਸਤੇ ਦੇ ਵਿੱਚ ਹੀ ਡੈਥ ਹੋ ਜਾਂਦੀ ਉਹਦੀ, ਜਾਂ ਜਦੋਂ ਸਾਡੇ ਕੋਲ ਇਸ ਹਾਲਤ 'ਚ ਪਹੁੰਚਦਾ ਹੈ, ਅੱਧੇ ਪੌਣੇ ਘੰਟੇ ਦੇ ਵਿੱਚ ਹੀ ਡੈਥ ਹੋ ਜਾਂਦੀ ਹੈ। ਜਦੋਂ ਬੱਚੇ ਦੀ ਅੱਧੇ ਘੰਟੇ ਦੇ ਵਿੱਚ ਜਾਂ ਰਸਤੇ 'ਚ ਡੈਥ ਹੋ ਜਾਂਦੀ ਹੈ ਨਾ, ਤੇ ਮਨ ਬੜਾ ਉਦਾਸ ਹੁੰਦਾ ਹੈ, ਸਾਡਾ ਵੀ, ਪੇਰੈਂਟਸ ਦਾ ਵੀ, ਤਾਂ ਜਿਨ੍ਹਾਂ ਨੇ ਕੇਸ ਕੀਤਾ ਹੁੰਦਾ ਲੇਡੀ ਡਾਕਟਰ ਨੇ ਤੇ ਉਹਨਾਂ ਦਾ ਵੀ, ਸਭ ਦਾ ਮਨ ਬੜਾ ਉਦਾਸ ਹੁੰਦਾ ਹੈ। ਸਾਡੇ ਇਸ ਸਾਰੇ ਪ੍ਰ- ਅਹ ਜਿਹੜਾ ਕਾਰਿਆਕ੍ਰਮ ਹੈ, ਇਹਦੇ ਵਿੱਚ ਇੱਕੋ ਹੀ ਜਿਹੜੀ ਵੱਡੀ ਗਲਤੀ ਇਹ ਹੁੰਦੀ ਹੈ ਕਿ ਬੱਚਾ ਅਸੀਂ ਆਪਣੇ ਵਹੀਕਲ ਤੇ ਨਾਲ ਲੈ ਕੇ ਆਉਂਦੇ ਹਾਂ। ਤਾਂ ਮੇਰੀ ਤੁਹਾਨੂੰ ਅੱਜ ਸਾਰਿਆਂ ਨੂੰ ਬੇਨਤੀ ਹੈ ਤੇ ਇੱਕ ਹਦਾਇਤ ਵੀ ਹੈ ਕਿ ਜਿੱਥੇ ਵੀ ਤੁਹਾਡੇ ਬੱਚਾ ਪੈਦਾ ਹੋਣ ਵਾਲਾ ਹੋਵੇ, ਜਦੋਂ ਵੀ, ਤੇ ਜੇ ਤੁਹਾਨੂੰ ਡਾਕਟਰ, ਲੇਡੀ ਡਾਕਟਰ ਦੱਸੇ ਕਿ ਇਹ ਬੱਚਾ ਪੈਦਾ ਹੋਣ ਤੋਂ ਬਾਅਦ ਇਹਨੂੰ serious ਹੋਣ ਦੀ ਸੰਭਾਵਨਾ ਹੈ, ਫੋਰ ਐਗਜ਼ਾਮਪਲ ਬੱਚੇ ਦੀ ਲੈਟਰਿਨ ਅੰਦਰ ਨਿਕਲ ਜੇ, ਬੱਚਾ ਛਮਾਹ ਸਤਮਾਹ ਹੋਵੇ, ਜਾਂ ਬੱਚੇ ਦੀ ਔਲ ਗਲ ਦੇ ਅੱਗੇ ਆ ਜੇ ਤੇ ਉਹਦੀ ਆਕਸੀਜਨ ਦੀ ਸਪਲਾਈ ਘਟ ਜੇ, ਜਾਂ ਕੋਈ ਅਲਟਰਾਸਾਊਂਡ ਤੇ ਇਸ ਤਰ੍ਹਾਂ ਦੀ ਫਾਈਂਡਿੰਗ ਹੋਵੇ ਕਿ ਸਾਨੂੰ ਪਤਾ ਲੱਗੇ ਕਿ ਇਹ ਬੱਚਾ ਜਨਮ ਤੋਂ ਬਾਅਦ ਥੋੜ੍ਹਾ ਜਿਹਾ serious ਹੋ ਸਕਦਾ ਹੈ, ਜਾਂ ਤਾਂ ਇਸ ਤਰ੍ਹਾਂ ਹੋ ਸਕਦਾ ਹੈ, ਜਾਂ ਬੱਚਾ ਪੈਦਾ ਤਾਂ ਹੋ ਗਿਆ ਤੇ ਬੱਚਾ ਬੱਚਿਆਂ ਵਾਲੇ ਡਾਕਟਰ ਕੋਲ ਦਾਖਲ ਹੈ ਤੇ ਉੱਥੇ ਡਾਕਟਰ ਸਾਹਿਬ ਨੇ ਦੱਸਿਆ ਹੈ ਕਿ ਇਹ ਬੱਚਾ ਥੋੜ੍ਹਾ ਜਿਹਾ ਜ਼ਿਆਦਾ serious ਹੈ, ਸਾਹ ਜ਼ਿਆਦਾ ਔਖਾ ਲੈ ਰਿਹਾ ਹੈ ਜਾਂ ਦੌਰੇ ਜ਼ਿਆਦਾ ਪੈ ਰਹੇ ਹੈ, ਤਾਂ ਮੇਰੀ ਸਭ ਨੂੰ ਬੇਨਤੀ ਹੈ ਕਿ ਬਈ ਤੁਸੀਂ ਬੱਚਾ ਆਪਣੇ ਵਹੀਕਲ ਤੇ ਨਹੀਂ ਲੈ ਕੇ ਆਉਣਾ, ਤੁਸੀਂ ਬੱਚੇ ਨੂੰ ਹਮੇਸ਼ਾ ਐਂਬੂਲੈਂਸ ਤੇ ਲੈ ਕੇ ਆਉਣਾ ਹੈ, ਕਿਉਂਕਿ ਦੋ ਚੀਜ਼ਾਂ ਬੜੀਆਂ ਜ਼ਰੂਰੀ ਹੈ। ਇੱਕ ਐਂਬੂਲੈਂਸ ਜ਼ਰੂਰੀ ਹੈ, ਇੱਕ ਉਸ ਐਂਬੂਲੈਂਸ ਦੇ ਅੰਦਰ ਟ੍ਰੇਨਡ ਸਟਾਫ ਜਿਹੜਾ ਬੱਚੇ ਦੀ ਦੇਖਭਾਲ ਠੀਕ ਕਰ ਸਕੇ, ਜਾਂ ਉਹਦੇ ਅੰਦਰ ਇੱਕ ਡਾਕਟਰ ਜਿਹੜਾ ਬੱਚੇ ਦੀ ਐਂਬੂਲੈਂਸ ਦੇ ਵਿੱਚ ਹੀ ਇਲਾਜ ਸ਼ੁਰੂ ਹੋ ਸਕੇ, ਇਹ ਬੜਾ ਜ਼ਰੂਰੀ ਹੈ। ਤਾਂ ਅਸੀਂ ਤੁਸੀਂ ਹੈਰਾਨ ਹੋਵੋਗੇ, ਸਾਡੇ ਕੋਲੇ ਤਕਰੀਬਨ ਇੱਕ ਸਾਲ ਦੇ ਵਿੱਚ ਇੰਨੀ ਅਣਗਹਿਲੀ ਕਰਕੇ, ਹਾਲਾਂਕਿ ਪੰਜਾਬ ਸਾਡੀ ਇੱਕ ਨੰਬਰ ਵਨ ਸਟੇਟ ਹੈ ਮੁਲਕ ਦੀ, ਸਾਡਾ ਛੋਟੇ ਜਿਹੇ ਇਸ ਹਸਪੀਟਲ ਦੇ ਵਿੱਚ ਵੀ ਜਿਹੜਾ ਅਸੀਂ ਚਾਰ ਪੰਜ ਪੰਜ ਛੇ ਜ਼ਿਲ੍ਹਿਆਂ ਨੂੰ ਅਸੀਂ ਕੈਟਰ ਕਰਦੇ ਹਾਂ serious ਬੱਚਿਆਂ ਵਾਸਤੇ, ਇੱਕ ਮੀ- ਇੱਕ ਸਾਲ ਦੇ ਵਿੱਚ ਤਕਰੀਬਨ ਡੇਢ ਸੌ ਬੱਚਾ ਸਾਡੇ ਕੋਲੇ ਬਰੋਡ ਡੈਡ ਆਉਂਦਾ ਹੈ। ਇਹ ਬੜੀ ਹੈਰਾਨੀ ਵਾਲੀ ਗੱਲ ਹੈ। ਸੋ ਮੇਰੀ ਸਭ ਨੂੰ ਬੇਨਤੀ ਹੈ, ਅਸੀਂ ਇਸ ਦੇਖਦੇ ਹੋਏ ਸਾਰੇ ਇਨਸੀਡੈਂਟਸ ਨੂੰ ਅਸੀਂ ਮੁਕਤਸਰ, ਮੋਗੇ, ਫਰੀਦਕੋਟ ਤੇ ਕੋਟਕਪੂਰੇ ਸਾਡੇ ਕੋਲੇ ਪੂਰਾ ਇੰਤਜ਼ਾਮ ਹੈ। ਜਦੋਂ ਵੀ ਤੁਹਾਨੂੰ ਲੱਗੇ ਕਿ ਸਾਡਾ ਬੱਚਾ serious ਹੈ, ਤੁਸੀਂ ਸਾਨੂੰ ਇਸ ਨੰਬਰ ਤੇ ਕਾਲ ਕਰੋ। ਕਾਲ ਕਰਕੇ ਤਾਂ ਕਿ ਸਾਡੀ ਐਂਬੂਲੈਂਸ ਤੇ ਟ੍ਰੇਨਡ ਸਟਾਫ ਪਹੁੰਚ ਸਕੇ, ਤੇ ਉਹ ਨਾਲ ਦੀ ਨਾਲ ਤੁਹਾਨੂੰ ਬੱਚੇ ਨੂੰ ਚੰਡੀਗੜ੍ਹ ਹਸਪੀਟਲ ਦੇ ਵਿੱਚ ਲੈ ਕੇ ਆ ਸਕੇ, ਤਾਂ ਕਿ ਟਰੀਟਮੈਂਟ ਰਸਤੇ 'ਚ ਸ਼ੁਰੂ ਹੋ ਜਾਏ, ਤਾਂ ਕਿ ਜੇ ਬੱਚਾ ਠੀਕ ਐਂਬੂਲੈਂਸ ਤੇ ਪਹੁੰਚਦਾ ਹੈ, ਉਹਨੂੰ ਟਾਈਮ ਵੀ ਘੱਟ ਲੱਗਦਾ ਹੈ, ਉਹਦਾ ਖਰਚਾ ਵੀ ਘੱਟ ਹੁੰਦਾ ਹੈ ਤੇ ਨਾਲ ਹੀ ਉਹਦੇ ਬਚਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਸੋ ਇਹ ਮੈਸੇਜ ਤੁਸੀਂ ਸਾਰੇ ਲੋਕਾਂ ਨੂੰ, ਜਿਹੜੇ ਇਹਨਾਂ ਦੇ ਬੱਚਾ ਹੋਣ ਵਾਲਾ, ਨੂੰ ਜ਼ਰੂਰ ਪਹੁੰਚਾਓ, ਤਾਂ ਕਿ ਅਸੀਂ ਇਹ ਅਣਮੁੱਲੀ ਜਾਨ ਨੂੰ ਬਚਾ ਸਕੀਏ ਤੇ ਆਪਣੀ ਪੰਜਾਬ ਸਟੇਟ ਨੂੰ ਤੰਦਰੁਸਤ ਬਣਾ ਸਕੀਏ। ਧੰਨਵਾਦ ਜੀ।